ਲਓ ਜੀ, ਅੱਜ ਆਪਾਂ ਲੈ ਕੇ ਆਏ ਆਪਣੇ ਭਰਾਵਾਂ ਲਈ ਚਵਾਰਕਾ ਅਰਕਾ ਵੀਰੇ, ਚਵਾਰਕਾ ਅਰਕ। ਜਿੱਦਾਂ ਆਪਣੇ ਵੱਡੇ ਕਬੂਤਰ, ਉਹਨਾਂ ਨੂੰ ਤੌੜੀਆਂ ਦੇ ਵਿੱਚ ਹਫ਼ਤੇ 'ਚ ਇੱਕ ਜਾਂ ਦੋ ਵਾਰ ਜ਼ਰੂਰ ਪਾਇਆ ਕਰੋ ਇਹ। ਹੁਣ ਗਰਮੀ ਗਰਮੀ ਤਾਂ ਕਬੂਤਰਾਂ ਦਾ ਖਾਣ ਪੀਣ ਸਹੀ ਰਹਿੰਦਾ, ਬਿਮਾਰ ਨਹੀਂ ਹੁੰਦੇ। ਠੀਕ ਹੈ ਜੀ, ਇਹ ਚਾਰੇ ਚੀਜ਼ਾਂ ਦਾ ਬਣਿਆ ਹੋਇਆ ਚਵਾਰਕਾ ਅਰਕ ਤੇ ਇਹ ਦਿਖਾਉਂਦੇ ਆ ਜੀ ਤੁਹਾਨੂੰ। ਲਓ ਜੀ, ਇਹ ਹੈ ਜੀ ਚਵਾਰਕਾ ਅਰਕ। ਠੀਕ ਹੈ ਜੀ, ਇਹਦੀ ਫੋਟੋ ਵੀ ਆਪਾਂ ਪਾ ਚੁੱਕੇ ਹਾਂ ਜੀ, ਆਪਾਂ ਫੋਟੋ ਵੀ ਪਾਤੀ ਤੇ ਇਹਦੇ ਵਿੱਚ ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਹੈਗਾ ਜੀ ਇਹ ਚਵਾਰਕਾ ਅਰਕ ਬੱਤਰਾ ਕੰਪਨੀ ਦਾ। ਠੀਕ ਹੈ ਜੀ, ਨੈਚੁਰਲ ਚੀਜ਼ ਹੈ ਜੀ ਇਹ। ਠੀਕ ਹੈ ਜੀ, ਇਹਦੇ ਵਿੱਚ ਚਾਰ ਚੀਜ਼ਾਂ ਨੇ ਜੀ, ਇੱਕ ਤਾਂ ਸੌਂਫ ਆ, ਅਜਵਾਇਣ ਆ, ਗੁਲਾਬ ਆ ਤੇ ਪੁਦੀਨਾ। ਠੀਕ ਹੈ ਜੀ, ਇਹਦੇ ਵਿੱਚ ਗੁਲਾਬ ਵੀ ਠੰਡਾ ਹੀ ਆ, ਪੁਦੀਨਾ ਵੀ ਠੰਡਾ ਜੀ, ਜਿਵੇਂ ਸੌਂਫ ਵੀ ਠੰਡੀ ਹੁੰਦੀ ਆ ਤੇ ਅਜਵਾਇਣ ਹਾਜ਼ਮੇ ਵਾਸਤੇ ਹੁੰਦੀ ਆ, ਤੁਹਾਨੂੰ ਪਤਾ ਹੀ ਆ ਸਭ ਨੂੰ। ਬਹੁਤ ਜ਼ਿਆਦਾ ਵਧੀਆ ਚੀਜ਼ ਆ ਜੀ ਇਹ। ਪੰਜ ਸੌ ਐਮ ਐਲ ਦੀ ਸ਼ੀਸ਼ੀ ਆ, ਪੰਜ ਸੌ ਐਮ ਐਲ ਦੀ, ਤੇ ਸਾਰੀ ਇਹ ਸੌ ਰੁਪਏ ਦੀ ਹੈ ਜੀ। ਇੱਕ ਸੌ ਦਸ ਰੁਪਏ ਪ੍ਰਿੰਟ ਰੇਟ ਲਿਖਿਆ ਹੋਇਆ ਇਹਦਾ। ਠੀਕ ਹੈ ਜੀ, ਇਹ ਦੋ ਸਾਲ ਲਈ ਵੈਲਿਡ ਹੁੰਦੀ ਹੈ ਜੀ। ਦੋ ਹਜ਼ਾਰ ਤੇਈ ਜੂਨ 'ਚ ਬਣੀ ਹੋਈ ਹੈ ਜੀ, ਦੋ ਹਜ਼ਾਰ ਪੱਚੀ ਜੂਨ ਤੱਕ ਚੱਲੂਗੀ ਇਹ। ਤੇ ਇਹਦਾ ਇੱਕ ਢੱਕਣ ਇੱਕ ਤੌੜੀ ਦੇ ਵਿੱਚ ਪਾ ਦਿਓ ਜੀ ਆਪਾਂ ਕਬੂਤਰਾਂ ਨੂੰ ਪੀਣ ਵਾਲੇ ਪਾਣੀ 'ਚ। ਇੱਕ ਢੱਕਣ ਇੱਕ ਤੌੜੀ ਦੇ ਵਿੱਚ ਆ ਜਿਹੜਾ ਇਹਦੇ ਉੱਪਰ ਆ ਬੋਤਲ ਤੇ ਢੱਕਣ। ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਇਹ ਤੇ ਇਹਦੇ ਨਾਲ ਆਪਣੇ ਕਬੂਤਰ ਖਾਣ ਪੀਣ ਵੀ ਸਹੀ ਰੱਖਦੇ ਨੇ, ਬਿੱਠਾਂ ਵੀ ਸਹੀ ਕਰਨਗੇ ਤੇ ਗਰਮੀ ਤੋਂ ਵੀ ਬਚੇ ਰਹਿਣਗੇ। ਬਹੁਤ ਜ਼ਿਆਦਾ ਵਧੀਆ ਚੀਜ਼ ਆ ਵੀਰੇ, ਤੇ ਇਹਨੂੰ ਤੁਸੀਂ ਵਰਤ ਸਕਦੇ ਹੋ। ਠੀਕ ਹੈ ਜੀ, ਬੱਤਰਾ ਕੰਪਨੀ ਦਾ ਜੀ ਚੁਆਰਕਾ ਕਹਿ ਦਿੰਦੇ ਨੇ, ਅਰਕ ਚੁਆਰਕਾ। ਠੀਕ ਹੈ ਜੀ, ਚਾਰ ਚੀਜ਼ਾਂ ਦਾ ਹੁੰਦਾ ਹੈ ਅਰਕ ਬੱਤਰਾ ਕੰਪਨੀ ਦਾ। ਗੁਣ ਇਹਦੇ ਲਿਖੇ ਹੋਏ ਨੇ ਬਾਈ, ਇਹਦੇ ਉੱਤੇ ਸਾਰਾ ਕੁਝ ਲਿਖਿਆ ਹੋਇਆ, ਗੁਣ ਲਿਖੇ ਹੋਏ ਨੇ। ਹਿਰਦੇ ਕੋ ਹਿਤਕਾਰੀ ਕਾਰਕ। ਇਹ ਹਿੰਦੀ ਆਪਾਂ ਨੂੰ ਥੋੜ੍ਹੀ ਘੱਟ ਆਉਂਦੀ ਆ ਭਰਾਵੋ।
ਬਾਤ ਪਿੱਤ ਕਫ ਦੂਰ ਕਰਦੀ ਹੈ ਜੀ, ਗਰਮੀ ਨੂੰ ਦੂਰ ਕਰਦੀ ਹੈ। ਇਹ ਬਹੁਤ ਜ਼ਿਆਦਾ ਵਧੀਆ ਚੀਜ਼ ਆ, ਗਰਮੀ ਦੂਰ ਕਰਦੀ ਹੈ ਕਬੂਤਰਾਂ ਦੇ ਅੰਦਰ। ਅਤੇ ਜ਼ਰੂਰ ਪਾਇਆ ਕਰੋ ਤੌੜੀਆਂ ਦੇ ਵਿੱਚ ਮੇਰੇ ਭਰਾ। ਜੇ ਸਿੱਧੀ ਡਾਇਰੈਕਟਲੀ ਦੇਣੀ ਆ ਤਾਂ ਡਾਇਰੈਕਟਲੀ ਵੀ ਦੇ ਸਕਦੇ ਹਾਂ ਆਪਾਂ ਇਹਨੂੰ। ਇਹਦੀਆਂ ਚਾਰ ਤੋਂ ਪੰਜ ਬੂੰਦਾਂ ਇੱਕ ਇੱਕ ਕਬੂਤਰ ਨੂੰ ਦੇ ਸਕਦੇ ਹਾਂ ਜੀ ਆਪਾਂ, ਜੇ ਸਿੱਧੀ ਦੇਣੀ ਆ। ਬਹੁਤ ਜ਼ਿਆਦਾ ਵਧੀਆ ਚੀਜ਼ ਆ, ਇਹਨੂੰ ਇਸਤੇਮਾਲ ਕਰੋ ਮੇਰੇ ਭਰਾ ਅਤੇ ਆਪਣੇ ਕਬੂਤਰਾਂ ਦਾ ਖਿਆਲ ਰੱਖੋ। ਗਰਮੀ ਬਹੁਤ ਵੱਧ ਚੁੱਕੀ ਹੈ ਜੀ। ਐਂ ਨਹੀਂ ਚੱਲਣੀ ਆ, ਚੱਲੂ ਵੀਡੀਓ। ਲਓ ਜੀ, ਦਿਖਾਉਣੇ ਆ ਜੀ ਤੁਹਾਨੂੰ ਅੱਜ ਕੱਢੇ ਨੇ ਕਬੂਤਰ। ਗਰਮੀ ਬਹੁਤ ਜ਼ਿਆਦਾ ਵੱਧ ਗਈ ਜੀ। ਕੱਲ੍ਹ ਤਾਂ ਗਿਆਰਾਂ ਹੀ ਵੱਜੇ ਨੇ ਕਬੂਤਰਾਂ ਤੋਂ ਮਸੀਂ, ਬਹੁਤ ਜ਼ਿਆਦਾ ਗਰਮੀ ਸੀ ਘਰੇ। ਕੱਲ੍ਹ ਗਿਆਰਾਂ ਵਜੇ ਬੈਠ ਗਏ ਕਬੂਤਰ, ਗਿਆਰਾਂ ਵੀ ਇੱਕ ਦੋ ਤੋਂ ਹੀ ਵੱਜੇ ਨੇ, ਦਸ ਵਜੇ ਬੈਠਣ ਲੱਗ ਗਏ ਸੀਗੇ ਜੀ।
ਆ ਕੰਡ ਕਾਂਡ ਵਾਲਾ ਵੀ ਆ ਗਿਆ।
ਬਹੁਤ ਜ਼ਿਆਦਾ ਗਰਮੀ ਸੀ ਕੱਲ੍ਹ ਤਾਂ, ਬੁਰਾ ਹਾਲ ਸੀ। ਅੱਜ ਥੋੜ੍ਹਾ ਠੀਕ ਆ ਜੀ ਮੌਸਮ, ਅੱਜ ਥੋੜ੍ਹੀ ਜਿਹੀ ਹਵਾ ਵੀ ਚੱਲ ਰਹੀ ਆ, ਥੋੜ੍ਹੀ ਥੋੜ੍ਹੀ ਨਾਲ ਹਵਾ ਚੱਲ ਰਹੀ ਆ। ਅਤੇ ਉਹ ਫਿਰਦੇ ਨੇ ਜੀ, ਦਿਖਾਉਂਦੇ ਆ ਤੁਹਾਨੂੰ ਅੱਜ ਕੱਢੇ। ਅੱਜ ਤਾਂ ਥੋੜ੍ਹਾ ਜਿਹਾ ਹਾਲੇ ਠੀਕ ਆ, ਕੱਲ੍ਹ ਤਾਂ ਕਬੂਤਰ ਘਰੋਂ ਹੀ ਨਹੀਂ ਸੀ ਪਰਾਂ ਹੁੰਦੇ ਬਿਲਕੁਲ ਵੀ। ਫਿਰਦੀ ਹੈ ਜੀ ਇੱਕ ਟੂਸੇ ਵਾਲੀ ਆਪਣੀ,
ਉਹ ਟੂਸੇ ਵਾਲਾ ਆ ਗਿਆ।
ਬਾਕੀ ਇੱਕ ਆਹ ਉੱਪਰ ਜਾਂਦਾ, ਇੱਕ ਆਹ ਫਿਰਦੀ ਆ ਟੂਸੇ ਟੌਰੀ ਵਾਲੀ ਜੀ, ਉਹ ਕੰਡ ਫੱਟੀਆਂ ਵਾਲੀ ਫਿਰਦੀ ਉੱਪਰ।
ਉਹ ਆ ਗਈ ਕੰਡ ਫੱਟੀ ਵਾਲੀ, ਆ ਕੰਡ ਫੱਟੀ ਵਾਲੀ। ਕਾਂਡ ਕਰ ਲਈ।
ਠੀਕ ਹੈ ਜੀ। ਛੇ ਸੱਤ ਸੱਤ ਕੱਢੇ ਨੇ ਆਪਾਂ ਅੱਜ। ਸੁੱਖੇ ਕਿੰਨੇ ਕੱਢੇ ਨੇ?
ਗਾਣਾ
ਗਿਣ ਕਿੰਨੇ ਨੇ? ਸੱਤ ਹੋਣੇ ਆ ਮੈਨੂੰ ਲੱਗਦਾ, ਪੰਜ ਕਬੂਤਰੀਆਂ, ਦੋ ਕਬੂਤਰ ਨੇ, ਸੱਤ ਕੱਢੇ ਨੇ ਜੀ ਆਪਾਂ ਨੇ ਅੱਜ ਕਬੂਤਰ। ਤੇ
ਤਿੰਨ ਚਾਰ
ਗੋਲੇ ਨਹੀਂ ਹਟਦੇ ਆਪਣੀ ਛੱਤ ਤੋਂ।
ਪੰਜ
ਆ ਫੜਾ ਦੇ ਪੁੱਤ ਬੋਤਲ, ਉੱਪਰ ਬਹਿ ਜਾਂਦੇ ਹੁੰਦੇ ਜੀ, ਇੱਥੇ ਛਾਂ ਏ। ਬਾਕੀ ਤਾਂ ਕੋਠੇ ਤੇ ਸਾਰੇ ਤੇ ਧੁੱਪ ਆ। ਹੋਰ ਹੀ ਬੈਠਾਂਗੇ ਹੁਣ ਟੈਂਕੀ ਕੋਲ ਆਪਾਂ ਉੱਪਰ ਥੋੜ੍ਹੀ ਦੇਰ।
ਅੱਜ ਸੱਤ ਨੇ ਇੱਕ ਉਹ ਬੱਤੀ ਵਾਲੀ ਹੋ ਗਈ, ਇੱਕ ਹਰੇ ਟੂਸ਼ਨ ਵਾਲੀ ਟਾਹਲੀ ਵਾਲੀ।
ਠੀਕ ਹੈ ਜੀ। ਇਹ ਸੱਤ ਨੇ, ਪੰਜ ਕਬੂਤਰੀਆਂ, ਦੋ ਕਬੂਤਰ ਹਨਾ।
ਸੱਤ ਹੋ ਗਈ। ਹਾਂਜੀ।
ਠੀਕ ਆ। ਲਓ ਜੀ, ਆਪਣਾ ਪਿੰਡ ਦਾ ਵਿਊ। ਇੱਧਰ ਨੂੰ ਧੁੱਪ ਕਰਕੇ ਚੱਜ ਨਾਲ ਦਿਖਣਾ ਨਹੀਂ ਹੈਗਾ। ਫਿਰ ਮਨਦੀਪ ਨੇ ਕੱਢੇ ਹੋਏ ਨੇ ਉੱਧਰ ਕਬੂਤਰ।
ਲੌਂਗ ਫੀਡ ਦੇ ਵਿੱਚ ਆਪਣੇ ਨਾਲ ਕੋਈ ਆਇਆ ਨਹੀਂ, ਸ਼ਾਰਟ ਫੀਡ ਦੇ ਵਿੱਚ ਤਾਂ ਆ ਜਾਂਦੀਆਂ ਲਾਈਵ 'ਚ। ਲੌਂਗ ਫੀਡ 'ਚ ਅੱਜ ਵੀਡੀਓ ਬਣਾਉਣ ਲੱਗੇ ਸੀਗੇ ਤੇ ਅੱਜ ਮੇਰੇ ਭਰਾ ਵੀ ਆ ਹੀ ਨਹੀਂ ਰਿਹਾ, ਸ਼ਾਰਟ ਫੀਡ 'ਚ ਹੀ ਬਣਾਉਣੀ ਪੈਣੀ ਆ ਲੱਗਦਾ। ਚਲੋ ਠੀਕ ਹੈ ਜੀ, ਓਕੇ, ਧੰਨਵਾਦ ਜੀ। ਮਿਲਦੇ ਹਾਂ ਫਿਰ ਆਪਾਂ ਦੂਜੀ ਵੀਡੀਓ ਬਣਾਉਂਦੇ ਹਾਂ ਜੀ।